ਰੁਕ ਜਾ ਯਾਰ। ਜ਼ੂਮ ਕਰ ਲੈ, ਇੰਨਾ ਵੱਡਾ ਜ਼ੂਮ ਆ ਤੇਰਾ। ਵਧਾਈ ਨਾਲ ਆ ਕੇ ਵਧਾਈ। ਵਧਾਈ ਆ, ਪਿੱਛੇ ਆ, ਵਧਾਈ। ਬਾਬਾ, ਬਹੁਤ ਇੱਥੇ ਰਹਿਣ ਦੇ। ਚਲੋ, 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 ਚਲੋ ਸਾਰੇ। ਚਲੋ, ਠੀਕ ਹੈ, ਠੀਕ ਹੈ, ਵੈਰੀ ਗੁੱਡ। ਚਲੀ ਚਲੋ, ਚਲੀ ਚਲੋ, ਚਲੀ ਚਲੋ, ਵੈਰੀ ਗੁੱਡ।
ਜੀ, ਸਭ ਤੋਂ ਪਹਿਲੇ ਤਾਂ ਸਾਰਿਆਂ ਨੂੰ ਲੋਹੜੀ ਦੀ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਅੱਜ ਧੀਆਂ ਦੀ ਲੋਹੜੀ ਦੇ ਤਿਉਹਾਰ ਦਾ ਛੋਟਾ ਜਿਹਾ ਉਪਰਾਲਾ ਇੱਥੇ ਬੰਧੂ ਹੈਲਪਿੰਗ ਹੈਂਡ ਵੱਲੋਂ ਕੀਤਾ ਗਿਆ ਹੈ। ਤੇ ਇੱਥੇ ਬੀਜੇਪੀ ਦੇ ਸਾਰੇ ਲੀਡਰਸ, ਰਾਕੇਸ਼ ਕਪੂਰ ਜੀ, ਰਜਨੀਸ਼ ਧੀਮਾਨ ਜੀ, ਆਸ਼ੀਸ਼ ਜੀ, ਸੌਰਵ ਜੀ ਔਰ ਕਪਿਲ ਕਤਿਆਲ ਜੀ, ਜਿੰਨੇ ਵੀ ਸਾਡੇ ਹੋਰ ਵੀ ਐਨਜੀਓ ਦੇ ਮੈਂਬਰਸ ਹੈ, ਸਭ ਇੱਥੇ ਪਹੁੰਚੇ ਹੋਏ ਨੇ ਕੁੜੀਆਂ ਨੂੰ ਆਸ਼ੀਰਵਾਦ ਦੇਣ ਲਈ। ਤੇ ਜਿਵੇਂ ਰਾਕੇਸ਼ ਕਪੂਰ ਜੀ ਨੇ ਕਿਹਾ ਹੈਗਾ ਜੀ, ਧੀਆਂ ਦਾ ਅੱਜ ਕੱਲ੍ਹ ਜਿਵੇਂ ਭਰੂਣ ਹੱਤਿਆ ਬਹੁਤ ਚੱਲ ਰਹੀ ਹੈਗੀ ਹੈ, ਤੇ ਉਹਦੇ ਵਿੱਚੋਂ ਹੀ ਕਹਿੰਦੇ ਆ ਨਾ, ਨਾ ਮਾਰੀ ਨਾ ਮਾਰੀ ਨਾ ਮਾਂ, ਇੰਨਾ ਕਹਿਰ ਗੁਜ਼ਾਰੀ ਨਾ। ਬਸ ਇਸੀ ਦੀ ਅਵੇਅਰਨੈਸ ਨੂੰ ਲੈ ਕੇ ਸਾਡੀ ਐਨਜੀਓ ਨੇ ਛੋਟਾ ਜਿਹਾ ਉਪਰਾਲਾ ਕੀਤਾ। ਲੋਕਾਂ ਤੱਕ ਇਹੀ ਮੈਸੇਜ ਪਹੁੰਚਾ ਰਹੇ ਹਾਂ ਕਿ ਧੀ ਪੁੱਤਾਂ ਨੂੰ ਸਮਾਜ ਦੇ ਵਿੱਚ ਇੱਕੋ ਹੀ ਸਥਾਨ ਦਿਓ। ਜਿਹੜੇ ਅੱਜ ਵੀ ਡਿਫਰੈਂਸਿਸ ਜਿਹੜੇ ਕੀਤੇ ਜਾ ਰਹੇ ਆ, ਉਹਨਾਂ ਨੂੰ ਪਲੀਜ਼ ਮਿਟਾਇਆ ਜਾਏ, ਤਾਂ ਕਿ ਧੀਆਂ ਹੀ ਆਪਣੀਆਂ ਸਮਾਜ ਦਾ ਭਵਿੱਖ ਨੇ। ਜਿੱਥੇ ਧੀਆਂ ਦੀ ਮੁਸਕਾਨ ਹੋਏਗੀ, ਉੱਥੇ ਹੀ ਆਪਣਾ ਸਮਾਜ ਮਜ਼ਬੂਤ ਹੋਏਗਾ। ਇਹੀ ਕਹਿਣਾ ਚਾਹੂੰਗੀ ਕਿ ਧੀਆਂ ਦੀ ਮੁਸਕਾਨ ਦੇ ਨਾਲ ਇਸ ਲੋਹੜੀ ਦਾ ਤਿਉਹਾਰ ਸਭ ਨੂੰ ਮੁਬਾਰਕ। Thank you.
ਜਿਹੜਾ ਕੰਮ ਕੀਤਾ, ਕਿੱਦਾਂ ਦਾ ਰਿਹਾ?
ਇਹ ਐਨਜੀਓ ਬੰਧੂ ਹੈਲਪਿੰਗ ਹੈਂਡ ਫਾਊਂਡੇਸ਼ਨ, ਜਿਹੜੀ ਸਾਡੀ ਛੋਟੀ ਭੈਣ ਸਿਮਰਤਾ ਕੌਰ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਚਲਾਈ ਜਾ ਰਹੀ ਹੈ, ਇਹ ਵੱਖ-ਵੱਖ ਸਾਰੇ ਸਾਲ 'ਚ ਸਿਲਾਈ ਕੇਂਦਰ ਤਾਂ ਹੈ ਹੀ ਹੈ, ਉਸ ਤੋਂ ਬਾਅਦ ਕਦੀ ਮੈਡੀਕਲ ਕੈਂਪ, ਕਦੀ ਬਲੱਡ ਕੈਂਪ, ਚਲੋ ਸਮਾਜ ਵਾਸਤੇ ਜੋ ਵੀ ਚੰਗੇ ਕੰਮ ਨੇ ਇਹ ਐਨਜੀਓ ਕਰਦੇ ਰਹਿੰਦੇ ਹੈ। ਤੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਲੋਹੜੀ ਵਾਲੇ ਦਿਨ ਇਹ ਧੀਆਂ ਦੀ ਲੋਹੜੀ ਮਨਾ ਰਹੇ ਨੇ। ਦੇਖੋ, ਪੁੱਤਰਾਂ ਦੀ ਲੋਹੜੀ ਤਾਂ ਸਾਰੇ ਮਨਾਉਂਦੇ ਨੇ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਜੇ ਪੁੱਤ ਹੀ ਜੰਮਦੇ ਰਹੇ ਤਾਂ ਫਿਰ ਤੁਹਾਡੀਆਂ ਨੂੰਹਾਂ ਕਿੱਥੋਂ ਆਉਣਗੀਆਂ? ਜਦੋਂ ਮਤਲਬ ਨੂੰਹਾਂ ਵੀ ਧੀਆਂ ਹੀ ਹੁੰਦੀਆਂ ਨੇ। ਇਸ ਕਰਕੇ ਜਦੋਂ ਨੂੰਹ ਵੀ ਘਰ ਵਿਆਹ ਕੇ ਆਉਂਦੀ ਹੈ ਤੇ ਉਹ ਧੀ ਦਾ ਹੀ ਦਰਜਾ ਲੈਂਦੀ ਹੈ। ਫਿਰ ਜੇ ਤੁਸੀਂ ਪੁੱਤ ਜੰਮਦੇ ਰਹੇ ਤੇ ਨੂੰਹਾਂ ਕਿੱਥੋਂ ਲੈ ਕੇ ਕਿੱਥੋਂ ਆਓਗੇ? ਇਸ ਕਰਕੇ ਇੱਕ ਸਾਡੇ ਸਮਾਜ 'ਚ ਇੱਕ ਪਤਾ ਨਹੀਂ ਇੱਕ ਧਾਰਨਾ ਬਣੀ ਹੈ ਕਿ ਇਹ ਧੀਆਂ ਜਿਹੜੀ ਹੈ ਨਾ, ਇਹ ਕੱਲ੍ਹ ਨੂੰ ਖਰਚੇ ਦਾ ਘਰ ਨੇ, ਇਸ ਕਰਕੇ ਇਹਨਾਂ ਦੀ ਹੱਤਿਆ ਉਦੋਂ ਹੀ ਕਰ ਦਿਓ ਹਾਲੇ ਜਦੋਂ ਇਹਨਾਂ ਦੇ ਸੰਸਾਰ 'ਚ ਆਉਣ ਤੋਂ ਪਹਿਲਾਂ। ਪਰ ਜਦੋਂ ਭਰੂਣ ਹੱਤਿਆ ਕਰਕੇ ਉਹ ਲਿਫਾਫੇ 'ਚ ਪਾ ਕੇ ਸਿੱਟਣ ਜਾਂਦੇ ਤੇ ਲਿਫਾਫੇ 'ਚੋਂ ਆਵਾਜ਼ ਆਉਂਦੀ ਹੈ ਕਿ ਮੈਂ ਤੇਰੀ ਕੁੱਖ ਦਾ ਮੋਤੀ ਹਾਂ, ਤੂੰ ਮੈਨੂੰ ਕਿੱਥੇ ਸੁੱਟਣ ਚੱਲੀ? ਇੱਕ ਕੁੱਖ ਦੇ ਮੋਤੀ ਨੂੰ ਅਸੀਂ ਇੱਦਾਂ ਸਿੱਟ ਦਿੰਦੇ ਹਾਂ। ਅਸੀਂ ਜੇ ਧੀਆਂ ਦਾ ਸਤਿਕਾਰ ਕਰਾਂਗੇ, ਅਸੀਂ ਉਹਨਾਂ ਦੀ ਸੁਰੱਖਿਆ ਕਰਾਂਗੇ, ਅਸੀਂ ਉਹਨਾਂ ਦੀ ਐਜੂਕੇਸ਼ਨ ਵੱਲ ਧਿਆਨ ਦਿਆਂਗੇ, ਤੇ ਸਾਡਾ ਜਿਹੜਾ ਪਰਿਵਾਰ ਹੈ ਉਹ ਫਲੂ ਫੁੱਲੂਗਾ, ਖੁਸ਼ਹਾਲ ਹੋਏਗਾ, ਸਾਡਾ ਸਮਾਜ ਖੁਸ਼ਹਾਲ ਹੋਏਗਾ, ਸਾਡਾ ਦੇਸ਼ ਸਮਾਜ ਖੁਸ਼ਹਾਲ ਹੋਏਗਾ। ਮੈਂ ਸਿਮਰਤਾ ਕੌਰ ਤੇ ਸਾਰੀ ਇਹਨਾਂ ਦੀ ਟੀਮ ਨੂੰ, ਬੰਧੂ ਹੈਲਪਿੰਗ ਹੈਂਡ ਕਲੱਬ ਦੀ ਫਾਊਂਡੇਸ਼ਨ ਦੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਇਹ ਉਪਰਾਲਾ ਕੀਤਾ, ਇਹ ਸਾਰੇ ਬੜੇ ਵਧਾਈ ਦੇ ਪਾਤਰ ਨੇ। ਬਹੁਤ ਬਹੁਤ ਮੁਬਾਰਕ।
ਮੈਂ ਪੂਰੀ ਆਵਾਮ ਨੂੰ, ਲੁਧਿਆਣੇ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਬੁਲਾਉਣਾ ਚਾਹੂੰਗਾ ਤੇ ਨਾਲ ਦੱਸਣਾ ਚਾਹੂੰਗਾ ਕਿ ਜਿਹੜਾ ਕਿ ਅੱਜ ਇਹ ਪ੍ਰੋਗਰਾਮ ਬੰਧੂ ਹੈਲਪਿੰਗ ਹੈਂਡ ਦੁਆਰਾ, ਸਮਰਤਾ ਕੌਰ ਜੀ ਦੁਆਰਾ ਖਾਸ ਤੌਰ ਤੇ ਕੀਤਾ ਗਿਆ, ਜਿਹੜੇ ਕਿ ਸਮਾਜਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਔਰ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਕਿ ਇਹਨਾਂ ਨੇ ਆਪਣੇ ਸੱਭਿਆਚਾਰ ਨੂੰ ਅੱਗੇ ਵਧਾਉਣ ਵਾਸਤੇ ਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਦੇਣ ਵਾਸਤੇ ਆਪਣੀ ਪੂਰੀ ਕਾਲੋਨੀ ਨੂੰ, ਦੂਰ ਦਰਾਜ ਤੋਂ ਲੋਕਾਂ ਨੂੰ ਤੇ ਭਾਰਤੀ ਜਨਤਾ ਪਾਰਟੀ ਤੋਂ ਸਾਰੇ ਬੰਦਿਆਂ ਨੂੰ ਬੁਲਾ ਕੇ ਤੇ ਇੱਥੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਧੀਆਂ ਘੱਟ ਨਹੀਂ ਤੇ ਦੂਸਰਾ ਆਪਣਾ ਜਿਹੜਾ ਕਲਚਰ ਹੈ, ਉਹ ਐਦਾਂ ਲੋਹੜੀ ਮਨਾਉਣ ਦਾ ਕਲਚਰ ਹੈ ਜਿਹਦੇ ਵਿੱਚ ਸਾਰੇ ਸਾਕ ਸੰਬੰਧੀ ਇਕੱਠੇ ਹੁੰਦੇ। ਉਹ ਅੱਜ ਕੱਲ੍ਹ ਦੇਖਦੇ ਲੋਕੀ ਤਗਾਰੀਆਂ ਦੇ ਵਿੱਚ ਜਿਹੜੀ ਲੋਹੜੀ ਬਾਲ ਕੇ ਤੇ ਲੋਹੜੀ ਚਲਾ ਰਹੇ ਨੇ, ਤੇ ਉਹ ਵਾਲਾ ਕੰਮ ਜਿਹੜਾ ਉਹਨੂੰ ਆਪਾਂ ਇੱਕ ਆਪਣੇ ਸੱਭਿਆਚਾਰ ਨੂੰ ਅੱਗੇ ਵਧਾਈਏ ਤੇ ਕ੍ਰਿਸਮਸ ਵਰਗੇ ਤੇ ਇੱਦਾਂ ਦੇ ਤਿਉਹਾਰਾਂ ਨੂੰ ਥੋੜ੍ਹਾ ਇਗਨੋਰ ਕਰਕੇ ਆਪਣੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਈਏ। ਇਹਨਾਂ ਨੇ ਬੜਾ ਵਧੀਆ ਮੈਸੇਜ ਦਿੱਤਾ ਤੇ ਆਪਾਂ ਸਾਰੇ ਬਹੁਤ ਹੀ ਇੱਥੇ ਆਨੰਦ ਮਾਣ ਰਹੇ ਹਾਂ ਤੇ ਇਹਨਾਂ ਦਾ ਬਹੁਤ ਬਹੁਤ ਫਿਰ ਤੋਂ ਧੰਨਵਾਦ ਕਰਾਂਗਾ ਮੈਨੂੰ ਇੰਨੇ ਵਧੀਆ ਪ੍ਰੋਗਰਾਮ ਦੇ ਵਿੱਚ ਆਮੰਤਰਿਤ ਕਰਨ ਵਾਸਤੇ ਤੇ ਬਹੁਤ ਬਹੁਤ ਧੰਨਵਾਦ।
ਅੱਜ ਬੜਾ ਸਾਡਾ ਪਵਿੱਤਰ ਤਿਉਹਾਰ ਆ, ਸਮੂਹ ਭਾਈਚਾਰਾ ਸਾਡਾ, ਵਿਸ਼ੇਸ਼ ਕਰਕੇ ਪੰਜਾਬ ਦੇ ਲੋਕ, ਉੱਤਰ ਭਾਰਤ ਦੇ ਲੋਕ ਬੜੀ ਖੁਸ਼ੀਆਂ ਤੇ ਹਰਸ਼ੋੱਲਾਸ ਦੇ ਨਾਲ ਇਹ ਪਵਿੱਤਰ ਤਿਉਹਾਰ ਨੂੰ ਮਨਾਉਂਦੇ ਨੇ ਔਰ ਉਹਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਸਾਡੀ ਇੱਕ ਐਨਜੀਓ ਚਲਾ ਰਹੀ ਭੈਣ ਸਮਰਤਾ ਕੌਰ ਨੇ, ਜੋ ਬੰਧੂ ਹੈਲਪਲਾਈਨ ਦੇ ਨਾਂ ਤੇ ਐਨਜੀਓ ਚਲਾਉਂਦੇ ਨੇ। ਛੋਟੀ ਭੈਣ ਆ ਸਾਡੀ ਸਮਰਤਾ ਕੌਰ, ਬੀਜੇਪੀ ਦੀ ਲੀਡਰ ਹੈ। ਉਹਨਾਂ ਨੇ ਉਪਰਾਲਾ ਕੀਤਾ, ਛੋਟੀਆਂ ਬੱਚੀਆਂ ਦੀ, ਧੀਆਂ ਦੀ ਲੋਹੜੀ ਮਨਾ ਕੇ ਉਸ ਸਮਾਜ ਦੇ ਵਿੱਚ ਜੋ ਵੱਧ ਰਿਹਾ ਇੱਕ ਤਰ੍ਹਾਂ ਦਾ ਗੈਪ ਆ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਔਰ ਇੱਕ ਸਮਾਜ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਸਾਡੇ ਆਉਣ ਵਾਲੇ ਸਮਾਜ ਦੇ ਲਈ ਸਾਡੀ ਧੀਆਂ ਦਾ ਉਹ ਤੋਂ ਵੀ ਵੱਡਾ ਮਹੱਤਵ ਆ ਜਿੰਨਾ ਸਾਡੇ ਪੁੱਤਰਾਂ ਦਾ। ਸੋ ਅਸੀਂ ਉਹਨਾਂ ਧੀਆਂ ਨੂੰ ਇਹ ਸਮਰਪਣ ਕਰਕੇ ਇਸ ਹੋਲੀ ਦਾ ਉਲਾਸ ਮਨਾ ਰਹੇ ਹਾਂ ਔਰ ਸਾਰੇ ਬੜੀ ਖੁਸ਼ੀ 'ਚ ਇਹ 'ਚ ਸੈਲੀਬ੍ਰੇਟ ਕਰ ਰਹੇ ਆ। ਮੈਂ ਸਮੂਹ ਲੁਧਿਆਣਾ ਵਾਸੀਆਂ ਨੂੰ, ਸਮੂਹ ਇਲਾਕਾ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਸ ਸ਼ੁਭ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦਾ। ਸਭ ਦੇ ਜੀਵਨ 'ਚ ਇੱਦਾਂ ਹੀ ਖੁਸ਼ੀਆਂ ਬਣੀਆਂ ਰਹਿਣ, ਇੱਦਾਂ ਹੀ ਚੜ੍ਹਦੀ ਕਲਾ 'ਚ।